ਵੱਲੋਂ ਜਿਹੜੀ ਇਹ ਵੀ ਮੰਗ ਕੇ ਸੇਵਾ ਲਈ ਗਈ ਹੈ। ਇਹ ਵੀ ਕੁਸ਼ਤੀ ਸਿਰੇ ਦੀ ਜਿਹੜੀ ਹੈ ਉੱਪਰ ਫੈਮਿਲੀ ਵੱਲੋਂ ਕਰਾਈ ਜਾ ਰਹੀ ਹੈ। ਇਹ ਵੀ ਇਕਵੰਜਾ ਹਜ਼ਾਰ ਦੀ ਕੁਸ਼ਤੀ ਹੈ। ਇਹ ਵੀ ਮੈਨੂੰ ਲੱਗਦਾ ਫੈਸਲੇ ਅੱਜ ਮਿੰਟਾਂ ਸਕਿੰਟਾਂ 'ਚ ਹੀ ਹੋਣੇ ਆ।
ਹਾਂਜੀ, ਮੇਜਰ ਡੇਰਾ ਬਾਬਾ ਨਾਨਕ ਭੋਲਾ ਕਾਸ਼ਨੀ ਜਲਦੀ ਨਾਲ ਤਿਆਰੀ ਕਰੇ।
ਇੱਕ ਮਿੰਟ ਜੀ।
ਰਜਤ ਅਖਾੜਾ ਸਤੀਸ਼ ਆਲਮਗੀਰ ਤੇ ਗਣੇਸ਼ ਜਗਤਾਬ, ਇਹ ਚਾਰ ਦੇ ਚਾਰੇ ਪਹਿਲਵਾਨ ਤਿਆਰੀ ਕਰ ਲੈਣ, ਪਹਿਲਾਂ ਇਹ ਕੁਸ਼ਤੀਆਂ ਦੋ ਹੋਣਗੀਆਂ।
ਅਵਤਾਰ ਅਵਤਾਰ ਸਿੰਘ ਜੀ ਸਨੀ ਸਾਨੂੰ ਚਰਨ ਸਿੰਘ ਜੀ ਕੋਟ ਬਾਦਲ ਖਾਂ, ਜਿਨ੍ਹਾਂ ਵੱਲੋਂ ਪੰਦਰਾਂ ਹਜ਼ਾਰ ਇੱਕ ਸੌ ਰੁਪਏ ਦੀ ਸੇਵਾ ਦਿੱਤੀ ਗਈ ਹੈ, ਉਹਨਾਂ ਦਾ ਸਨਮਾਨ ਹੋ ਰਿਹਾ ਹੈ। ਰਾਜਨ ਭਾਟੀਆ ਜੀ, ਉਹਨਾਂ ਨੂੰ ਵੀ ਬੇਨਤੀ ਹੈ ਆਪਣਾ ਸਨਮਾਨ ਲੈਣ। ਭਾਟੀਆ ਸਾਹਿਬ ਅਗਰ ਆਵਾਜ਼ ਸੁਣਦੇ ਨੇ ਤੇ ਆਪਣਾ ਸਨਮਾਨ ਲੈਣ। ਤਰਲੋਚਨ ਸਿੰਘ ਜੀ ਅਜਤਾਣੀ ਪਿੰਡ ਵਾਲੇ, ਜਿਨ੍ਹਾਂ ਵੱਲੋਂ ਇੱਕ ਹਜ਼ਾਰ ਸੇਵਾ ਆਈ ਹੈ, ਉਹਨਾਂ ਨੂੰ ਵੀ ਬੇਨਤੀ ਆਪਣਾ ਸਨਮਾਨ ਲੈਣ।
ਬੇਨਤੀ ਹੈ ਸਵਰਗਵਾਸੀ ਸਰਦਾਰ ਬਹਾਦਰ ਸਿੰਘ ਜੀ ਕਾਲੋ ਸਮੂਹ ਪਰਿਵਾਰ, ਜਿਨ੍ਹਾਂ ਵੱਲੋਂ ਇੱਕ ਲੱਖ ਪੱਚੀ ਹਜ਼ਾਰ ਦੀ ਕੁਸ਼ਤੀ ਹੈ। ਮੇਜਰ ਡੇਰਾ ਬਾਬਾ ਨਾਨਕ ਦੇ ਭੋਲਾ ਕਾਸ਼ਨੀ ਤਿਆਰੀ ਕਰਿਓ।
ਇਸ
ਇੱਕ ਮਿੰਟ ਭਾਜੀ। ਅਮਰਜੀਤ ਲੀਡਰ ਯੂਕੇ, ਮੰਗਤ ਰਾਮ ਕੁਲਦੀਪ ਸਾਡਾ ਭਰਾ ਤੇ ਵਿਜੇ ਕੁਮਾਰ ਯੂਕੇ, ਬਾਬਾ ਚਰਨਜੀਤ ਸਿੰਘ ਜੀ ਚੰਨੀ ਫਤਿਹਪੁਰ, ਇਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਇੱਕ ਲੱਖ ਅੱਸੀ ਹਜ਼ਾਰ ਦੀ ਕੁਸ਼ਤੀ ਹੈ, ਇਹ ਵੀ ਇੱਕ ਨੰਬਰ ਦੀ ਹੈ।
ਲਓ ਜੀ,
ਰਜਤ ਅਖਾੜਾ ਸਤੀਸ਼ ਪਹਿਲਵਾਨ ਜੀ ਆਲਮਗੀਰ ਤੇ ਗਣੇਸ਼ ਜਗਤਾਬ, ਇਹ ਚਾਰ ਦੇ ਚਾਰੇ ਪਹਿਲਵਾਨ ਤਿਆਰੀ ਕਰਿਓ ਜੀ।
ਇਹ ਸਾਡੇ ਕੋਲ ਕੰਦੋਲਾ ਛਿੰਝ ਕਮੇਟੀ ਸਟੇਜ ਤੇ ਪਹੁੰਚੀ ਹੈ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਕੋਟ ਬਾਦਲ ਖਾਂ ਦੀ ਛਿੰਝ ਕਮੇਟੀ ਵੱਲੋਂ ਉਹਨਾਂ ਦਾ ਸਨਮਾਨ ਹੋਇਆ ਹੈ ਕੰਦੋਲਾ ਛਿੰਝ ਕਮੇਟੀ ਦਾ। ਸੋ ਬਹੁਤ ਬਹੁਤ ਧੰਨਵਾਦ। ਸਰਦੂਲ ਸਿੰਘ ਜੀ ਜੌਲ ਸਾਹਿਬ ਜੇ ਆਵਾਜ਼ ਸੁਣਦੇ ਨੇ ਤੇ ਅੱਗੇ ਆਪਣਾ ਸਨਮਾਨ ਲੈਣ।
ਹਾਂ ਬਾਈ, ਪੰਡਤ ਲੁਧਿਆਣਾ ਤੇ ਮੰਨਾ ਡੇਰਾ ਬਾਬਾ ਨਾਨਕ ਆਏ, ਤੀਜੀ ਕੁਸ਼ਤੀ ਸ਼ੁਰੂ ਕਰਾਓ ਜੀ। ਰੈਫਰੀ ਸਾਹਿਬ, ਇਹ ਵੀ ਕੁਸ਼ਤੀ ਸ਼ੁਰੂ ਕਰਾਓ। ਪੰਡਤ ਹੱਥ ਖੜਾ ਕਰ ਵੇ, ਮੱਲ ਖਾੜੇ ਦੇ ਵਿੱਚ ਪੁੱਜ ਗਿਆ। ਮੰਨਾ ਡੇਰਾ ਬਾਬਾ ਨਾਨਕ।
ਰਾਮ ਮੂਰਤੀ ਜੀ ਇੱਥੇ ਹੋਣੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਲੈਣ, ਜਿਨ੍ਹਾਂ ਵੱਲੋਂ ਗਿਆਰਾਂ ਸੌ ਦੀ ਸੇਵਾ ਆਈ ਹੈ। ਰਾਮ ਮੂਰਤੀ ਜੀ। ਮਹਿੰਦਰਪਾਲ ਜੀ ਭਾਟੀਆ ਸਾਹਿਬ ਜੇ ਆਵਾਜ਼ ਸੁਣਦੇ ਨੇ, ਉਹਨਾਂ ਵੱਲੋਂ ਵੀ ਇੱਕ ਹਜ਼ਾਰ ਸੇਵਾ ਆਇਆ, ਉਹਨਾਂ ਨੂੰ ਬੇਨਤੀ ਆਪਣਾ ਸਨਮਾਨ ਲੈਣ।
ਹਾਂ, ਰਣਜੀਤ ਮਾਨ ਜੀ ਦੋ ਹਜ਼ਾਰ ਪੱਚੀ ਲਈ ਦੇਖੋ ਸਾਈਂ ਮੰਮਾ ਸ਼ਾਹ, ਜਿਨ੍ਹਾਂ ਦੀ ਵੱਡੀ ਰਹਿਮਤ ਹੋ ਗਈ ਹੈ।
ਆਹਾ,
ਸ਼ੇਰ ਸਿੰਘ ਜੀ ਨਾਲ ਦੇ ਪਰਿਵਾਰ ਵੱਲੋਂ ਅਗਲੇ ਸਾਲ ਦੋ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਆ ਤੇ ਢਾਈ ਲੱਖ ਦੀਆਂ ਦੋ ਝੰਡੀਆਂ ਰਾਜਕੁਮਾਰ ਸੋਹਲ ਐਸਆਈ ਤੇ ਮੂਰਤੀ ਰਾਮ ਸੋਹਲ ਕੈਨੇਡਾ ਵਾਲੇ।
ਅੱਛਾ, ਤਾੜੀਆਂ ਮਰਵਾ ਦਿਓ
ਅਗਲੇ ਸਾਲ ਇੱਕ ਵਾਰੀ ਢਾਈ ਲੱਖ ਦੀਆਂ ਦੋ ਕੁਰਸੀਆਂ ਇਹਨਾਂ ਵੱਲੋਂ, ਇੱਕ ਵਾਰੀ ਖਿੱਚ ਕੇ ਤਾੜੀਆਂ ਮਾਰੋ ਇਹਨਾਂ ਵਾਸਤੇ ਵੀ ਕਿ ਅਗਲੇ ਸਾਲ ਸਰਦਾਰ ਸ਼ੇਰ ਸਿੰਘ ਜੀ ਨਾਲ ਪਰਿਵਾਰ ਵੱਲੋਂ ਦੋ ਬੁਲਟ ਮੋਟਰਸਾਈਕਲ ਤੇ ਢਾਈ ਲੱਖ ਦੀਆਂ ਦੋ ਝੰਡੀਆਂ ਰਾਜਕੁਮਾਰ ਸੋਹਲ ਐਸਆਈ ਤੇ ਮੂਰਤੀ ਰਾਮ ਸੋਹਲ ਕੈਨੇਡਾ ਪਰਿਵਾਰ ਵੱਲੋਂ ਅਗਲੇ ਸਾਲ ਦੋ ਹਜ਼ਾਰ ਪੱਚੀ ਚ ਦਿੱਤੀਆਂ ਜਾਣਗੀਆਂ ਜੀ।
ਖਿੱਚ ਕੇ। ਆਹਾ, ਲਓ ਜੀ, ਸਾਡੇ ਕੋਲ ਸਾਡੇ ਕੋਲ ਸਟੇਜ ਤੇ ਆਹਾ ਸਾਡੇ ਕੋਲ ਪਿੰਡ ਉਪਣਾ ਦੀ ਛਿੰਝ ਕਮੇਟੀ ਪਹੁੰਚੀ ਹੈ, ਉਹਨਾਂ ਦਾ ਬਹੁਤ ਬਹੁਤ ਸਵਾਗਤ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਸਾਡਾ ਸ਼ੀਰ ਉਪਣਾ ਵਾਲਾ ਭਰਾ ਪਹੁੰਚਿਆ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ, ਉਹਨਾਂ ਦਾ ਸਨਮਾਨ ਹੋਇਆ, ਬਹੁਤ ਬਹੁਤ ਧੰਨਵਾਦ ਹੈ। ਇੱਕ ਬੋਲਟ ਤੋਂ ਦੋ ਹੋ ਗਏ, ਨਾਲ ਜਿਹੜੀ ਉਹ ਪੈਸੇ ਵੀ ਵੱਧ ਗਏ, ਬਹੁਤ ਵੱਡੀ ਗੱਲ ਹੈ।
ਜੀ।
ਤਾੜੀਆਂ ਵਜਾਉਣ ਨੂੰ ਕਹਿ ਲਓ ਆਡੀਅੰਸ ਨੂੰ, ਸਰੋਤਿਆਂ ਨੂੰ, ਜੇ ਚੰਗੀ ਲੱਗ ਰਹੀ ਛਿੰਝ ਇੱਕ ਵਾਰ ਜ਼ੋਰਦਾਰ ਤਾੜੀਆਂ ਵਜਾਓ ਜਰਾ।
ਬਹੁਤ ਬਹੁਤ ਧੰਨਵਾਦ। ਗੱਗੂ ਪਹਿਲਵਾਨ ਜੀ ਆਲਮਗੀਰ, ਬਲਵਿੰਦਰ ਪਹਿਲਵਾਨ ਜੀ ਦਿੱਲੀ, ਜਲਦੀ ਨਾਲ ਤਿਆਰੀ ਕਰੋ ਜੀ ਅਗਲੀ ਕੁਸ਼ਤੀ ਵਾਲੇ ਮੰਨ ਲਓ।
ਗੱਗੂ ਪਹਿਲਵਾਨ ਜੀ ਆਲਮਗੀਰ, ਬਲਵਿੰਦਰ ਦਿੱਲੀ।
ਆ ਵੀ ਮੰਨੇ ਭੱਜ ਗਿਆ ਜੀ ਪੰਨਾ ਡੇਰਾ ਬਾਬਾ ਨਾਨਕ। ਮੇਰੇ ਵੀਰ ਜਲਦੀ ਆ ਜਾਓ ਹੁਣ, ਇਹ ਵੱਡੀਆਂ ਕੁਸ਼ਤੀਆਂ ਤੇ ਨਹੀਂ ਆਪਾਂ ਜ਼ਿਆਦਾ ਸਮਾਂ ਲਾਉਣਾ। ਦੇਖੋ ਦਾਦੇ ਦੀ ਕਿੱਡੀ ਰਹਿਮਤ ਹੋ ਗਈ ਆ, ਦੋ ਹਜ਼ਾਰ ਛੱਬੀ ਵਾਸਤੇ ਪੰਜ ਲੱਖ ਰੁਪਈਆ। ਗੁਰਚੇਤ ਸੋਹਲ ਸਨ ਆਫ ਸੁਰਿੰਦਰ ਕੁਮਾਰ ਜੀ ਸੋਹਲ, ਕਹਿੰਦੇ ਮਨੀਲਾ ਵਾਲਿਆਂ ਵੱਲੋਂ ਦੋ ਹਜ਼ਾਰ ਛੱਬੀ ਦੇ ਵਿੱਚ ਪੰਜ ਲੱਖ ਰੁਪਈਆ ਜਿਹੜਾ ਝੰਡੀਆਂ ਤੇ ਦਿੱਤਾ ਜਾਏਗਾ। ਇੱਕ ਵਾਰੀ ਇਹਨਾਂ ਨੂੰ ਵੀ ਤਾੜੀਆਂ ਮਾਰਦੇ ਜਰਾ ਜ਼ੋਰਦਾਰ।
ਵਾਹ ਵਾਹ, ਰੁਕ ਜੋ, ਹੁਣ ਛੇ ਲੱਖ ਵੀ ਹੋਣ ਵਾਲਾ ਹੈ।
ਲਓ ਜੀ, ਦੋ ਹਜ਼ਾਰ ਸਤਾਈ ਵਾਸਤੇ ਛੇ ਲੱਖ ਰੁਪਈਆ ਪ੍ਰਿਥੀਪਾਲ ਸਿੰਘ ਜੀ ਸੰਧੂ ਪਰਿਵਾਰ ਕੈਨੇਡਾ। ਤਾੜੀਆਂ ਮਾਰਦੇ। ਦੋ ਹਜ਼ਾਰ ਸਤਾਈ 'ਚ ਛੇ ਲੱਖ ਰੁਪਈਆ ਜਿਹੜਾ ਉਹ ਪ੍ਰਿਥੀਪਾਲ ਸਿੰਘ ਸੰਧੂ ਪਰਿਵਾਰ ਕੈਨੇਡਾ ਵੱਲੋਂ ਦਿੱਤਾ ਜਾਏਗਾ।
ਵਾਹ, ਕਿਆ
ਲਓ ਜੀ, ਦੋ ਹਜ਼ਾਰ ਅਠਾਈ ਦੀ ਵੀ ਲਿਸਟ ਪੁੱਜ ਗਈ ਹੈ।
ਸੱਤ ਲੱਖ।
ਹਰਜੀਤ ਸਿੰਘ ਜੀ ਢੰਡਾ ਯੂਕੇ ਵਾਲਿਆਂ ਵੱਲੋਂ ਝੰਡੀਆਂ ਤੇ ਦਸ ਲੱਖ ਰੁਪਈਆ ਦਿੱਤਾ ਜਾਏਗਾ। ਇੱਕ ਵਾਰੀ ਖਿੱਚ ਕੇ ਤਾੜੀਆਂ ਮਾਰਦੇ। ਇਹ ਦੋ ਹਜ਼ਾਰ ਅਠਾਈ ਤੱਕ ਕੋਟ ਬਾਦਲ ਖਾਨ ਦੇ ਵੱਡੇ ਦੰਗਲ ਦੀਆਂ ਵੱਡੀਆਂ ਝੰਡੀਆਂ ਦੇ ਆਹ ਨਾਮ ਜਿਹੜੇ ਐਡਵਾਂਸ ਬੁਕਿੰਗ ਹੋ ਗਈ ਹੈ। ਸਾਈਂ ਮੁਹੰਮਦ ਸ਼ਾਹ ਜੀ ਸਭ ਦੇ ਖਜ਼ਾਨੇ ਭਰਪੂਰ ਕਰਨ।
ਤੰਦਰੁਸਤੀ ਤੰਦਰੁਸਤੀ ਬਖਸ਼ਣ ਜਿਨ੍ਹਾਂ ਨੇ ਝੰਡੀਆਂ ਦੇ ਐਲਾਨ ਕੀਤੇ, ਵਾਹਿਗੁਰੂ ਉਹਨਾਂ ਨੂੰ ਤੰਦਰੁਸਤ ਰੱਖਣ।
ਜੀ।
ਸੁਮਨਦੀਪ ਸਿੰਘ ਜੀ ਸਨ ਆਫ ਦਇਆ ਸਿੰਘ ਜੀ ਜੌਲ ਸਾਹਿਬ, ਜਿਨ੍ਹਾਂ ਵੱਲੋਂ ਗਿਆਰਾਂ ਸੌ ਰੁਪਇਆ ਆਇਆ, ਉਹਨਾਂ ਨੂੰ ਬੇਨਤੀ ਹੈ ਆਪਣਾ ਸਨਮਾਨ ਲੈਣ। ਮਨਦੀਪ ਸਿੰਘ ਜੀ ਸਨ ਆਫ ਦਇਆ ਸਿੰਘ ਜੀ ਜੌਲ, ਸੁਖਦੇਵ ਸਿੰਘ ਜੀ ਸਨ ਆਫ ਹਰਬੰਸ ਸਿੰਘ ਜੀ ਸ਼ਾਹ ਪਰਿਵਾਰ, ਜਿਨ੍ਹਾਂ ਵੱਲੋਂ ਗਿਆਰਾਂ ਸੌ ਰੁਪਇਆ ਆਇਆ, ਜੇ ਆਵਾਜ਼ ਸੁਣਦੇ ਨੇ ਤੇ ਆ ਕੇ ਆਪਣਾ ਸਨਮਾਨ ਜ਼ਰੂਰ ਲੈਣ ਸਟੇਜ ਤੇ। ਬਲਜੀਤ ਸਿੰਘ ਜੀ ਢੋਟ ਪਰਿਵਾਰ, ਜਿਨ੍ਹਾਂ ਵੱਲੋਂ ਗਿਆਰਾਂ ਸੌ ਰੁਪਇਆ ਆਇਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣਾ ਸਨਮਾਨ ਲੈਣ।
ਬਈ ਪਰਲੇ ਪਾਸੇ ਜਿਹੜੀ ਕੁਸ਼ਤੀ ਚੱਲ ਰਹੀ ਹੈ, ਅਮਨਾ ਬਾੜੋਵਾਲ ਤੇ ਸੋਨੂ ਲਾਡਪੁਰ, ਇਹ ਸਵਰਗੀ ਵੀਰ ਸਿੰਘ ਜੀ ਉੱਪਲ ਪਰਿਵਾਰ ਵੱਲੋਂ ਕੁਸ਼ਤੀ ਕਰਾਈ ਗਈ ਹੈ ਇਕਵੰਜਾ ਹਜ਼ਾਰ ਦੀ। ਫੈਸਲਾ ਲਾਜ਼ਮੀ ਲੈਣਾ ਸਾਡੀ ਦੰਗਲ ਕਮੇਟੀ ਨੇ। ਦੋਨੋਂ ਪਹਿਲਵਾਨ ਨੋਟ ਕਰ ਲਓ, ਕੋਈ ਆਪਾਂ ਬਰਾਬਰ ਨਹੀਂ ਕੁਸ਼ਤੀ ਦਾ ਫੈਸਲਾ ਹੋਣਾ ਝੰਡੀਆਂ ਤੱਕ। ਇਹ ਪੰਜਾਬ ਦਾ ਪਹਿਲਾ ਸਿਰ ਕੱਢਵਾਂ ਛਿੰਝ ਮੇਲਾ ਕੋਟ ਬਾਦਲ ਖਾਨ ਦਾ, ਜਿੱਥੇ ਹਰ ਕੁਸ਼ਤੀ ਦਾ ਫੈਸਲਾ ਲਾਜ਼ਮੀ ਕਰਾਇਆ ਜਾਂਦਾ ਹੈ।
ਹਾਂਜੀ, ਸਾਡੇ ਦਰਮਿਆਨ ਤਲਵਣ ਦੀ ਸਾਰੀ ਛਿੰਝ ਕਮੇਟੀ ਆਈ ਤੇ ਦੋ ਤਰੀਕ ਦੇ ਸੱਦੇ ਪੱਤਰ ਦਿੰਦੇ ਵੀ ਬਾਰਾਂ ਝੰਡੀਆਂ ਨੇ। ਜਿਵੇਂ ਸਾਡੇ ਭਰਾਵਾਂ ਨੇ ਦੱਸਿਆ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਡਾ ਛਿੰਝ ਮੇਲਾ ਤਲਵਣ ਦੀ ਧਰਤੀ ਦੇ ਵਿੱਚ ਜਿਹੜਾ ਹੋਣ ਜਾ ਰਿਹਾ ਹੈ। ਆ ਇੱਕ ਕੁਸ਼ਤੀ ਚੱਲ ਰਹੀ ਹੈ ਸਵਰਗਵਾਸੀ ਵੀਰ ਸਿੰਘ ਜੀ ਉੱਪਲ, ਉੱਪਲ ਸਮੂਹ ਪਰਿਵਾਰ ਦੇ ਵੱਲੋਂ ਵੱਡਾ ਯੋਗਦਾਨ ਇਕਵੰਜਾ ਹਜ਼ਾਰ ਰੁਪਇਆ। ਗੁਰਵੀਰ ਸਿੰਘ ਉੱਪਲ, ਪ੍ਰਭਜੋਤ ਸਿੰਘ ਉੱਪਲ, ਜਿਨ੍ਹਾਂ ਦੇ ਵੱਲੋਂ ਵੱਡੀ ਰਾਸ਼ੀ ਦਿੱਤੀ ਗਈ ਤੇ ਜਿਹਦੇ ਵਿੱਚ ਅਮਨਾ ਪਹਿਲਵਾਨ ਤੇ ਸੋਨੂ ਪਹਿਲਵਾਨ ਦੇ ਦਰਮਿਆਨ ਕੁਸ਼ਤੀ ਚੱਲ ਰਹੀ ਹੈ। ਫਿਰ ਤੋਂ ਬੇਨਤੀ ਹੈ ਸਰਦਾਰ ਸਵਰਗਵਾਸੀ ਬਹਾਦਰ ਸਿੰਘ ਜੀ ਕਾਲੋਂ ਸਮੂਹ ਕਾਲੋਂ ਪਰਿਵਾਰ ਦੇ ਵੱਲੋਂ ਇੱਕ ਲੱਖ ਪੱਚੀ ਹਜ਼ਾਰ ਦੀ ਜਿਹੜੀ ਕੁਸ਼ਤੀ ਹੋਣੀ ਹੈ। ਮੇਜਰ ਡੇਰਾ ਬਾਬਾ ਨਾਨਕ ਵਿੱਚ ਆਵੇ ਤੇ ਨਾਲ
ਭੋਟਾ
ਤੇ ਨਾਲ ਜਿਹੜੀ ਵੱਡੀ ਕੁਸ਼ਤੀ ਇੱਕ ਹੋਰ ਹੋਣੀ ਹੈ ਇੱਕ ਨੰਬਰ ਦੀ, ਅਮਰਜੀਤ ਲੀਡਰ ਯੂਕੇ, ਮੰਗਤ ਰਾਮ ਕੁਲਦੀਪ, ਵਿਜੇ ਕੁਮਾਰ ਯੂਕੇ, ਬਾਬਾ ਚਰਨਜੀਤ ਚੰਨੀ ਜੀ ਫਤਿਹਪੁਰ, ਜਿਨ੍ਹਾਂ ਵੱਲੋਂ ਇੱਕ ਲੱਖ ਅੱਸੀ ਹਜ਼ਾਰ ਦੀ ਜਿਹੜੀ ਕੁਸ਼ਤੀ ਹੈ।
ਹਾਂ, ਥੋੜਾ ਜਿਹਾ ਹੌਲੀ ਰੱਖੋ ਮੇਰੇ ਵੀਰ।
ਰਜਤ ਪਹਿਲਵਾਨ ਜੀ ਖਾੜਾ ਸ਼ਤੀਜ ਆਲਮਗੀਰ ਤੇ ਗਣੇਸ਼ ਜਗਤਾਪ, ਉਹਨਾਂ ਨੂੰ ਬੇਨਤੀ ਹੈ ਵੀ ਤਿਆਰ ਬਰ ਤਿਆਰ ਹੋ ਕੇ ਵਿੱਚ ਆ ਜਾਓ।
ਹਾਂ, ਵੱਡੀਆਂ ਚਾਰ ਕੁਸ਼ਤੀਆਂ ਦੇ ਅੱਠਾਂ ਪਹਿਲਵਾਨਾਂ ਦਾ ਗੇੜਾ ਲੱਗ ਚੁੱਕਾ ਹੈ। ਅੱਠ ਦੇ ਅੱਠ ਪਹਿਲਵਾਨ ਤਿਆਰੀ ਕਰ ਲਓ। ਨਾਲੇ ਦੇਖੋ ਦੋ ਹਜ਼ਾਰ ਪੱਚੀ ਲਈ ਜਿੱਥੇ ਪਹਿਲਾਂ ਆਪਾਂ ਦਾਨੀ ਵੀਰਾਂ ਦਾ ਨਾਮ ਬੋਲ ਦਿੱਤਾ, ਉੱਥੇ ਯਾਰਾਂ ਦੀਆਂ ਯਾਰੀਆਂ ਦੇ ਨਾਂ ਤੇ ਸਪਲੈਂਡਰ ਮੋਟਰਸਾਈਕਲ ਦੋ ਹਜ਼ਾਰ ਆਹ ਪੱਚੀ ਦੇ ਵਿੱਚ ਦਿੱਤਾ ਜਾਣਾ। ਉੱਥੇ ਸ਼ੇਰ ਸਿੰਘ ਜੀ ਨਾਲ ਉਹਨਾਂ ਦੇ ਪਰਿਵਾਰ ਵੱਲੋਂ ਦੋ ਬੁਲਟ ਮੋਟਰਸਾਈਕਲ, ਢਾਈ ਲੱਖ ਦੀਆਂ ਦੋ ਝੰਡੀਆਂ ਰਾਜਕੁਮਾਰ ਸੋਹਲ, ਐਸਆਈ ਮੂਰਤੀ ਰਾਮ ਸੋਹਲ ਕੈਨੇਡਾ, ਉਹਨਾਂ ਵੱਲੋਂ ਵੀ ਦਿੱਤਾ ਜਾਣਾ ਤੇ ਇੱਕ ਨਾਲ ਸਪਲੈਂਡਰ ਮੋਟਰਸਾਈਕਲ ਵੀ ਅਗਲੇ ਸਾਲ ਦੋ ਹਜ਼ਾਰ ਪੱਚੀ 'ਚ ਦਿੱਤਾ ਜਾਏਗਾ ਜੀ।
ਜਸ ਹੈਲੋ ਜਸਕਰਨ ਸਿੰਘ ਜੀ ਜੱਸਾ ਇੰਗਲੈਂਡ ਵਾਲੇ, ਉਹਨਾਂ ਨੂੰ ਬੇਨਤੀ ਹੈ ਜਿਨ੍ਹਾਂ ਵੱਲੋਂ ਗਿਆਰਾਂ ਸੌ ਆਇਆ ਹੈ। ਜਸਕਰਨ ਸਿੰਘ ਜੀ ਜੱਸਾ ਇੰਗਲੈਂਡ ਵਾਲੇ, ਉਹਨਾਂ ਨੂੰ ਬੇਨਤੀ ਹੈ ਆਪਣਾ ਸਨਮਾਨ ਲੈਣ। ਸਰਦੂਲ ਸਿੰਘ ਜੀ ਜੌਲ ਸਾਹਿਬ ਜਿਨ੍ਹਾਂ ਵੱਲੋਂ ਇੱਕ ਹਜ਼ਾਰ ਦੀ ਸੇਵਾ ਆਈ ਹੈ, ਆਵਾਜ਼ ਸੁਣਦੇ ਨੇ ਤੇ ਆਪਣਾ ਸਨਮਾਨ ਜ਼ਰੂਰ ਸਟੇਜ ਤੇ ਆ ਕੇ ਲੈਣ।
ਗੱਗੂ ਪਹਿਲਵਾਨ ਜੀ ਆਲਮਗੀਰ, ਬਲਵਿੰਦਰ ਪਹਿਲਵਾਨ ਜੀ ਦਿੱਲੀ ਵਿੱਚ ਕਿਉਂ ਨਹੀਂ ਆਉਂਦੇ ਜੀ? ਬਈ ਬੇਨਤੀ ਹੈ, ਚਾਰ ਝੰਡੀਆਂ ਬਰਾਬਰ ਦੀਆਂ ਨੇ, ਆਜੋ ਮੱਲ ਭੱਜ ਕੇ ਵਿੱਚ। ਮੇਜਰ ਡੇਰਾ ਬਾਬਾ ਨਾਨਕ ਦੇ ਭੋਲਾ ਕਾਸ਼ਨੀ ਤੇ ਗਣੇਸ਼ ਪਹਿਲਵਾਨ ਜੀ ਜਗਤਾਪ ਤੇ ਰਜਤ ਪਹਿਲਵਾਨ ਜੀ ਖਾੜਾ, ਸਤੀਸ਼ ਪਹਿਲਵਾਨ ਜੀ ਆਲਮਗੀਰ ਭੱਜ ਕੇ ਬੇਨਤੀ ਹੈ ਵੀ ਚਾਰ ਤੇ ਚਾਰੇ ਮੱਲ ਆਜੋ, ਪਹਿਲਾਂ ਇਹ ਦੋ ਕੁਸ਼ਤੀਆਂ ਹੋਣਗੀਆਂ।
ਪ੍ਰਵੀਨ ਪ੍ਰਵੀਨ ਕੁਮਾਰ ਜੀ ਰਾਏ ਗਰੀਸ ਵਾਲੇ,
ਸੋ ਕਹਿੰਦੇ ਜੀ ਇਹ ਪੁਆਇੰਟ ਤੇ ਕੁਸ਼ਤੀ ਹੈ। ਹਾਂ ਠੀਕ ਹੈ ਜੀ, ਪੁਆਇੰਟ ਤੇ ਕਰਾਈ ਜੋ ਸਮੇਂ ਨੂੰ ਧਿਆਨ 'ਚ ਰੱਖਦੇ ਹੋਇਆ।
ਪ੍ਰਵੀਨ ਕੁਮਾਰ ਜੀ,
ਇਹ ਗਿਆਰਾਂ ਹਜ਼ਾਰ ਦੀ ਕੁਸ਼ਤੀ ਆ ਲਿਆਕਤ ਮਹਿਤਪੁਰ ਤੇ ਮੋਨੂ ਜੱਖੇਵਾਲ। ਤਿੰਨ ਮਿੰਟ ਦਾ ਸਮਾਂ ਲਿਆਕਤ, ਪੁਆਇੰਟ ਬਣਾਉਣਾ ਪੈਣਾ, ਰਿਸਕ ਲੈਣਾ ਪੈਣਾ।
ਇਧਰ ਬਿੱਲਾ ਪਹਿਲਵਾਨ ਜੀ ਬਰਾੜਾਂ ਵਾਲੇ ਪਹੁੰਚੇ। ਬਿੱਲਾ ਬਰਾੜ ਜੀ, ਉਹਨਾਂ ਨੂੰ ਬੇਨਤੀ ਹੈ ਇੱਕ ਵਾਰ ਅਖਾੜੇ ਦੀ ਸਲਾਮੀ ਦੇ ਕੇ ਜਾਵੇ। ਦੁਨੀਆ ਦਾ ਵੱਡਾ ਮੱਲ ਸਾਡੇ ਦਰਮਿਆਨ ਪੁੱਜਿਆ, ਲੈ ਮੱਲ ਦੇ ਦਰਸ਼ਨ ਕਰ ਲਈਏ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਦੁਨੀਆ ਦਾ ਵੱਡਾ ਮੱਲ ਦੇ ਦਰਸ਼ਨ ਹੋਏ ਆ।
ਪ੍ਰਵੀਨ ਕੁਮਾਰ ਜੀ, ਪ੍ਰਵੀਨ
ਇਹ ਹੈ ਬਿੱਲਾ ਪਹਿਲਵਾਨ ਜੀ ਬਰਾੜਾਂ ਵਾਲਾ ਸਾਡੇ ਦਰਮਿਆਨ ਪੁੱਜਿਆ, ਤਾੜੀਆਂ ਮਾਰ ਦਿਓ ਜ਼ੋਰਦਾਰ ਵੱਡੇ ਮੱਲ ਦੇ ਲਈ।
ਪ੍ਰਵੀਨ ਕੁਮਾਰ ਜੀ ਰਾਏ ਗਰੀਸ ਵਾਲੇ, ਉਹਨਾਂ ਵੱਲੋਂ ਪੰਜ ਹਜ਼ਾਰ ਦੀ ਸੇਵਾ ਆਈ ਹੈ। ਮੈਂ ਬੇਨਤੀ ਕਰੂੰਗਾ ਕਿ ਆਪਣਾ ਸਨਮਾਨ ਲੈਣ ਰਾਏ ਸਾਹਿਬ। ਔਰ ਮਾਸਟਰ ਬਚਨ ਰਾਮ ਜੀ, ਉਹਨਾਂ ਨੂੰ ਬੇਨਤੀ ਹੈ ਜੇ ਆਵਾਜ਼ ਸੁਣਦੇ ਨੇ ਤਾਂ ਆਪਣਾ ਸਨਮਾਨ ਲੈਣ, ਇੱਕ ਹਜ਼ਾਰ ਰੁਪਈਆ। ਸੰਤੋਖ ਸਿੰਘ ਜੀ ਸਨ ਦਰਸ਼ਨ ਸਿੰਘ ਜੀ ਗਿਆਰਾਂ ਸੌ ਰੁਪਈਆ, ਬੇਨਤੀ ਹੈ ਕਿ ਆਪਣਾ ਸਨਮਾਨ ਲੈਣ। ਔਰ ਅਛਰ ਸਿੰਘ ਜੀ ਸਨ ਹਜ਼ਾਰਾ ਸਿੰਘ ਜੀ, ਉਹਨਾਂ ਵੱਲੋਂ ਵੀ ਗਿਆਰਾਂ ਸੌ ਰੁਪਈਆ ਸੇਵਾ ਆਈ ਹੈ, ਬੇਨਤੀ ਹੈ ਕਿ ਆਪਣਾ ਸਨਮਾਨ ਲਈ ਚੱਲੋ। ਪਰਮਿੰਦਰ ਸਿੰਘ ਜੀ ਚੰਦੀ ਸਾਹਿਬ, ਉਹਨਾਂ ਵੱਲੋਂ ਵੀ ਗਿਆਰਾਂ ਸੌ ਦੀ ਸੇਵਾ ਆਈ ਹੈ। ਜਸਵਿੰਦਰ ਸਿੰਘ ਜੀ ਸਾਬਕਾ ਸਰਪੰਚ, ਸਰਪੰਚ ਪਰਿਵਾਰ ਦੇ, ਉਹਨਾਂ ਵੱਲੋਂ ਗਿਆਰਾਂ ਸੌ ਸੇਵਾ ਆਈ ਹੈ, ਬੇਨਤੀ ਕਰੂੰਗਾ ਕਿ ਆਪਣਾ ਸਨਮਾਨ ਲਓ। ਸਾਡੇ ਦਰਮਿਆਨ ਜਗਰੂਪ ਸਿੰਘ ਜੀ ਪਿੰਡ ਬਾੜਾ ਸਲਾਮ ਤੋਂ ਸੱਭਰਵਾਲ ਸਾਹਿਬ ਪਹੁੰਚੇ ਹੈ, ਉਹਨਾਂ ਦਾ ਵੀ ਇੱਥੇ ਪਹੁੰਚੇ ਤੇ ਬਹੁਤ ਬਹੁਤ ਸਵਾਗਤ ਹੈ ਜਗਰੂਪ ਸਿੰਘ ਜੀ ਸੱਭਰਵਾਲ ਸਾਹਿਬ।
ਬਈ ਆ ਗਿਆਰਾਂ ਹਜ਼ਾਰ ਦੀ ਕੁਸ਼ਤੀ ਆ ਲਿਆਕਤ ਮਹਿਤਪੁਰ ਤੇ ਮੋਨੂ ਜੱਖੇਵਾਲ। ਪੁਆਇੰਟ ਬਣਾਉਣਾ ਪੈਣਾ, ਆਹ ਪੱਟੀ ਹੋਈ ਖੁੱਚ ਹੈ, ਆਹ ਮੈਦਪੁਰੀਆ ਲਿਆਕਤ ਹੈ, ਪਰ ਦੂਜੇ ਪਾਸੇ ਮੋਨੂ। ਆਹ ਜੱਖੇ ਵਾਲੀਆ ਪੁਆਇੰਟ ਬਣਾਓ, ਆਪਣਾ ਗਿਆਰਾਂ ਹਜ਼ਾਰ ਵਾਲਾ ਮਾਨ ਸਨਮਾਨ ਪ੍ਰਾਪਤ ਕਰੋ, ਨਹੀਂ ਤਾਂ ਮਨ ਮਰਜ਼ੀ ਨਾਲ ਦੰਗਲ ਕਮੇਟੀ ਕਹਿੰਦੇ ਮਾਇਆ ਦਿਆਂਗੇ, ਬਾਅਦ ਚ ਗਿਲਾ ਸ਼ਿਕਵਾ ਨਾ ਕਰਿਓ। ਅਸੀਂ ਕੋਈ ਕੁਸ਼ਤੀ ਬਰਾਬਰ ਨਹੀਂ ਚੜਾਣੀ, ਹਰ ਹਾਲਤ 'ਚ ਫੈਸਲੇ ਕਰਾਉਣੇ ਆ। ਆਹ ਪੱਟੀ ਹੋਈ ਖੁੱਚ ਹੈ ਕਿ ਖੁੱਚ ਪੱਟਣੀ ਤੇ ਬੜੀ ਔਖੀ ਹੁੰਦੀ ਮਾਰਨੀ। ਢਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸੱਬੇ ਲੱਗਦੇ ਤੇ ਖਾ ਕੇ ਖੁਰਾਕ ਮਿੱਤਰੋ। ਅੱਜ ਤਾਂ ਦਾ ਵਿੱਚ ਖੁਰਾਕ ਨਾਲ ਹੀ ਮਾਰੋ ਦਾ ਵਿੱਚ ਮੇਰੇ ਵੀਰ। ਆਹ ਲਿਆਕਤ ਚਿੱਟੇ ਰੰਗ ਦਾ ਲੰਗੋਟਾ ਤੇ ਮੋਨੂ ਜੱਖੇਵਾਲ, ਆਹ ਲਾਲ ਰੰਗ ਦਾ ਲੰਗੋਟਾ, ਗਿਆਰਾਂ ਹਜ਼ਾਰ ਦੀ ਕੁਸ਼ਤੀ ਹੈ।
ਮੇਜਰ ਮੇਜਰ ਸਿੰਘ ਜੀ ਚੀਮਾ ਸਾਹਿਬ, ਜਿਨ੍ਹਾਂ ਵੱਲੋਂ ਇਕੱਤੀ ਸੌ ਦੀ ਸੇਵਾ ਆਈ ਹੈ, ਬੇਨਤੀ ਹੈ ਆਪਣਾ ਸਨਮਾਨ ਲੈਣ ਮੇਜਰ ਸਿੰਘ ਜੀ ਚੀਮਾ।
ਹੈਲੋ,
ਤਰਸੇਮ ਲਾਲ ਜੀ ਪੱਟੀ ਪਰਿਵਾਰ, ਜਿਨ੍ਹਾਂ ਵੱਲੋਂ ਇਕੱਤੀ ਸੌ ਦੀ ਸੇਵਾ ਆਈ ਹੈ, ਉਹਨਾਂ ਨੂੰ ਵੀ ਬੇਨਤੀ ਹੈ ਆਪਣਾ ਸਨਮਾਨ ਜ਼ਰੂਰ ਲਓ।
ਹਾਂਜੀ, ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਦੇ ਭੋਲਾ ਕਾਸ਼ਨੀ, ਗਣੇਸ਼ ਜਗਤਾਪ ਤੇ ਰਜਤ ਪਹਿਲਵਾਨ ਜੀ ਭੱਜ ਕੇ ਵਿੱਚ ਆਓ ਯਾਰ। ਸਾਡੇ ਦਰਮਿਆਨ
ਬਾਈ ਪ੍ਰਧਾਨ ਜੀ, ਇੱਥੇ ਹੀ ਨਾ ਹੁਣ ਚਾਰ ਪੰਜ ਘੰਟੇ ਲਵਾ ਦਿਆ ਚਾਰਾਂ ਕੁਸ਼ਤੀਆਂ ਤੇ।
ਧਰਮਿੰਦਰ ਪਹਿਲਵਾਨ ਜੀ ਸਾਡੇ ਦਰਮਿਆਨ ਪੁੱਜਿਆ, ਛੋਟੂ ਦਾ ਸੋਨੂ ਦਾ ਛੋਟਾ ਵੀਰ ਹੈ। ਲੈ ਵੀ ਧਰਮਿੰਦਰ ਪਹਿਲਵਾਨ ਜੀ, ਇੱਕ ਵਾਰ ਅਖਾੜੇ ਦੀ ਸਲਾਮੀ ਦੇ ਕੇ ਜਾਇਓ। ਅਰਜਨਾ ਵਾਡੀ ਮੱਲ ਸਾਡੇ ਦਰਮਿਆਨ ਪੁੱਜਿਆ ਧਰਮਿੰਦਰ ਪਹਿਲਵਾਨ ਜੀ, ਸੋਨੂ ਦਿੱਲੀ ਦਾ ਛੋਟਾ ਭਾਈ ਪੁੱਜਿਆ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਦੁਨੀਆ ਦੇ ਵੱਡੇ ਮੱਲਾਂ ਦੇ ਦਰਸ਼ਨ ਕੋਟ ਬਾਦਲ ਖਾਂ ਦੀ ਧਰਤੀ ਦੇ ਵਿੱਚ ਹੋਏ ਆ। ਇਧਰ ਦੀਪਾ ਬਾੜਾ ਸਲਾਮ ਵਾਲਾ ਪਹੁੰਚਿਆ, ਨਾਲ ਜਿੰਨੇ ਮਿੱਤਰ ਪੁੱਜੇ ਆ ਸਾਰੇ ਵੀਰਾਂ ਦਾ ਧੰਨਵਾਦ। ਲਓ ਸਿਰੇ ਤੇ
ਓਹੋ ਓਹੋ ਓਹੋ,
ਹੋ ਗਈ ਬੱਲੇ, ਹਜੇ ਨਹੀਂ।
ਆ ਬੱਲੇ, ਅਜੇ ਦੋ ਗੋਡੇ ਥੱਲੇ ਲੱਗਣੇ ਆ, ਫੇਰ ਅੰਤਰਰਾਸ਼ਟਰੀ ਰੂਲ ਮੁਤਾਬਕ ਪੁਆਇੰਟ ਬਣਨਾ। ਆ ਲਿਆਕਤ ਆ ਮੈਦਪੁਰੀਆ, ਹੇਠਲੇ ਪਾਸੇ ਮੋਨੂ ਹਿਮਾਚਲ ਪ੍ਰਦੇਸ਼ ਦੇ ਆ ਜੱਖੇਵਾਲ ਖਾੜੇ ਦਾ ਪਹਿਲਵਾਨ ਹੈ। ਜ਼ੋਰ ਜਵਾਨੀ ਦੇ ਮੁਕਾਬਲੇ ਹੈ ਕਿ ਮੁੜਕੋ ਮੁੜਕੀ ਹੋ ਗਿਆ ਯਾਰ ਜ਼ੋਰ ਚੋਬਰਾਂ ਦਾ।
ਆਓ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ,
ਆ ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ,
ਆਓ ਰਾਜੇ ਖੇਲੇ ਮਰਦ ਮੈਦਾਨੋਂ।
ਆ ਡਰ ਕੇ ਨਹੀਂ ਭੱਜਦੇ।
ਆ ਸਿਰੇ ਦੀਆਂ ਜ਼ਿੰਮੇਵਾਰੀਆਂ ਨੇ ਪ੍ਰਬੰਧਕਾਂ ਦੇ ਵੱਲੋਂ ਵੱਡੇ ਸਹਿਯੋਗ।
ਕੁਲਵਿੰਦਰ ਸਿੰਘ ਜੀ,
ਆਓ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਭੋਲਾ ਕਾਸ਼ਨੀ।
ਬਈ ਦੋ ਮਿੰਟ ਦਿੱਤੇ ਕਮੇਟੀ ਨੇ ਦੋਨਾਂ ਪਹਿਲਵਾਨਾਂ ਨੂੰ, ਛੇਤੀ ਆਓ ਖਾੜੇ ਵਿੱਚ।
ਕੁਲਵਿੰਦਰ ਸਿੰਘ,
ਮੇਜਰ ਡੇਰਾ ਬਾਬਾ ਨਾਨਕ ਤੇ ਭੋਲਾ ਕਾਸ਼ਨੀ ਖਾੜਾ ਤੇ ਲੇਤਾ।
ਕੁਲਵਿੰਦਰ ਸਿੰਘ ਜੀ ਚੰਦੀ, ਉਹਨਾਂ ਦਾ ਸਨਮਾਨ ਕਰੋ ਪਲੀਜ਼।
ਅਸੀਂ ਹੱਥ ਜੋੜੀ ਕਰਾਉਣੀ ਹੈ, ਫੋਟੋ ਕਰਾਉਣੀ ਹੈ ਤੇ ਪਰਿਵਾਰ ਤੋਂ ਕੁਸ਼ਤੀ ਜਿਹੜੀ ਹੈ ਸ਼ੁਰੂ ਕਰਾਉਣੀ ਹੈ।
ਕੁਲਵਿੰਦਰ ਸਿੰਘ ਜੀ ਚੰਦੀ ਸਾਹਿਬ, ਜਿਨ੍ਹਾਂ ਵੱਲੋਂ ਗਿਆਰਾਂ ਸੌ ਰੁਪਇਆ ਆਇਆ, ਉਹਨਾਂ ਨੂੰ ਬੇਨਤੀ ਹੈ ਆਪਣਾ ਸਨਮਾਨ ਲੈਣ।
ਹਾਂਜੀ,
ਅਸ਼ਰ ਸਿੰਘ ਜੀ, ਓਕੇ, ਅਛਰ ਸਿੰਘ ਜੀ ਸਨ ਹਜ਼ਾਰਾ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਲੈਣ।
ਹੈਲੋ, ਇਧਰਲੇ ਪਾਸੇ ਮਾਸਟਰ ਜਗਦੀਸ਼ ਜੀ ਸਾਡੇ ਰੂਪੋਵਾਲ ਵਾਲੇ, ਮੋਹਨ ਸਿੰਘ ਜੀ ਢੇਸੀ, ਇਹਨਾਂ ਦੇ ਨਾਲ ਜਿੰਨੇ ਵੀ ਸਾਡੇ ਅਹੁਦੇਦਾਰ ਵੀਰ ਆਏ ਹੋਏ ਆ। ਅਠਾਰਾਂ ਤੇ ਉੱਨੀ ਤਰੀਕ ਰੂਪੋਵਾਲ ਦਾ ਵੱਡਾ ਦੰਗਲ ਹੋਣਾ, ਸਾਰੇ ਸੰਗਤ ਨੂੰ ਬੇਨਤੀ ਹੋਵੇ ਆਪਾਂ ਹੁਮ ਕੇ ਪਹੁੰਚਣਾ। ਇੱਕ ਅਲਟੋ ਕਾਰ, ਤਿੰਨ ਬੁਲਟ ਮੋਟਰਸਾਈਕਲ ਦਿੱਤੇ ਜਾ ਰਹੇ ਆ।
ਪ੍ਰੀਤਮ ਸਿੰਘ ਜੱਜ ਫਤਿਹਪੁਰ ਜੀ, ਆਵਾਜ਼ ਸੁਣਦੇ ਨੇ ਜੱਜ ਸਾਹਿਬ, ਪ੍ਰੀਤਮ ਸਿੰਘ ਜੀ ਜੱਜ ਫਤਿਹਪੁਰ, ਇੱਕ ਹਜ਼ਾਰ ਰੁਪਇਆ ਉਹਨਾਂ ਵੱਲੋਂ ਆਇਆ ਹੈ। ਮੈਂ ਬੇਨਤੀ ਕਰੂੰਗਾ ਕਿ ਆਪਣਾ ਸਨਮਾਨ ਲੈਣ।
ਬਈ ਸਨਮਾਨ ਵੀ ਦੇ ਰਹੇ ਆ, ਕੁਸ਼ਤੀਆਂ ਹਨੇਰਾ ਹੋ ਜਾਣਾ, ਲਾਈਟਾਂ ਦਾ ਕੋਈ ਪ੍ਰਬੰਧ ਨਹੀਂ। ਮੇਜਰ ਡੇਰਾ ਬਾਬਾ ਨਾਨਕ ਹੈ।
ਭਲਵਾਨ ਜੀ, ਇੱਕ ਮਿੰਟ ਦਾ ਸਮਾਂ ਦੰਗਲ ਕਮੇਟੀ ਵੱਲੋਂ। ਢੋਲਾ ਕਾਸ਼ਮੀ ਖਾੜਾ ਧੁਲੇਤਾ ਖਾੜੇ ਜਾਓ, ਅਸੀਂ ਕੁਸ਼ਤੀ ਸ਼ੁਰੂ ਕਰਾਉਣੀ ਹੈ। ਇਹ ਦੋਨੋਂ ਮੱਲ ਜਲਦੀ ਆ ਜਾਓ ਖਾੜੇ 'ਚ। ਗਣੇਸ਼ ਜਗਪਾਤ ਮਹਾਰਾਸ਼ਟਰ ਤੇ ਰਜਤ ਖਾੜਾ ਸਤੀਸ਼ ਆਲਮਗੀਰ, ਇਹ ਵੀ ਦੋਨੋਂ ਭਲਵਾਨ ਖਾੜੇ ਜਾਓ, ਅਸੀਂ ਹੱਥ ਜੋੜੀ ਕਰਾਈਏ, ਫੋਟੋ ਕਰਾਈਏ।
ਮਾਸਟਰ ਬਚਨ ਰਾਮ ਜੀ ਅਗਰ ਆਵਾਜ਼ ਸੁਣਦੇ ਨੇ, ਮਾਸਟਰ ਬਚਨ ਰਾਮ ਜੀ ਇੱਕ ਹਜ਼ਾਰ ਰੁਪਈਆ ਉਹਨਾਂ ਵੱਲੋਂ ਸੇਵਾ ਹੀ ਹੈ। ਮੈਂ ਜਲਦੀ ਜਲਦੀ ਹੁਣ ਬੋਲਦਾ ਤੇ ਆਪਣਾ ਸਨਮਾਨ ਲਓ।
ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਆ। ਕੰਦੋਲਾ ਕਲਾਂ ਛਿੰਝ ਕਮੇਟੀ ਸਾਡੇ ਛਿੰਝ ਮੇਲੇ 'ਚ ਪੁੱਜੀ ਹੈ। ਐਸੇ ਮਹੀਨੇ ਦੀ ਚੌਵੀ ਤਰੀਕ ਨੂੰ ਵੱਡਾ ਛਿੰਝ ਮੇਲਾ ਕਰਾਇਆ ਜਾ ਰਿਹਾ ਹੈ ਨੂਰ ਮਹਿਲ ਤੋਂ ਤਲਵਣ ਵਾਲੀ ਸੜਕ ਤੇ। ਕਹਿੰਦੇ ਕੰਦੋਲਾ ਕਲਾਂ ਜਿੱਥੇ ਵੀ ਚੜ੍ਹਦੀ ਬਰੇਸ ਵਾਲੇ ਵੱਡੇ ਮੱਲਾਂ ਨੂੰ ਸੱਦੇ ਪੱਤਰ ਦਿੱਤੇ ਗਏ ਆ, ਉੱਥੇ ਨੂਰ ਮਹਿਲ ਦੇ ਵਿੱਚ ਕੱਲ ਕਹਿੰਦੇ ਮਹਿੰਦਰ ਗਾਇਕਵਾੜ ਪੁੱਜ ਰਿਹਾ, ਨਾਲ ਸਿਕੰਦਰ ਸ਼ੇਖ ਪੁੱਜ ਰਿਹਾ, ਨਾਲ ਹੀ ਰਾਜੂ ਰਈਏਵਾਲ ਪੁੱਜ ਰਿਹਾ, ਤਾਲੇ ਬਾਬਾ ਫਲਾਈ ਆ ਰਿਹਾ।
ਸੋਹਣ ਸੋਹਣ
ਹੋਰ ਵੀ ਵੱਡੇ ਮੱਲਾਂ ਨੂੰ ਸੱਦੇ ਪੱਤਰ ਦਿੱਤੇ ਗਏ ਆ। ਕੱਲ ਸਿਰੇ ਦਾ ਦੰਗਲ ਆ ਨੂਰ ਮਹਿਲ ਦੀ ਧਰਤੀ ਦੇ ਵੀ ਸਿਰੇ ਦੀਆਂ ਕੁਸ਼ਤੀਆਂ, ਅਲਟੋ ਗੱਡੀ ਤੇ ਵੱਡੀ ਕੁਸ਼ਤੀ ਕਰਾਉਣ ਲਈ ਵੱਡੇ ਮੱਲ ਪੁੱਜ ਰਹੇ ਆ।
ਹਾਂਜੀ,
ਸਾਰੀਆਂ ਸੰਗਤਾਂ ਨੂੰ ਬੇਨਤੀ ਕਿ
ਇਹ ਮੰਨੇ ਮੇਜਰ ਹੈ ਕਿਤੇ, ਆਵਾਜ਼ ਸੁਣਦਾ ਸਾਡੀ ਕਿ ਨਹੀਂ?
ਸੋਹਣ ਸਿੰਘ ਜੀ,
ਬਈ ਯਾਰ ਕਿਹੜੀ ਗੱਲ ਆ ਕਿਦਾ
ਯਾਰ ਸਮਾਂ ਨਹੀਂ ਦੇਣਾ, ਅਸੀਂ ਨਹੀਂ ਸਮਾਂ ਦੇਣਾ ਹੁਣ। ਛੇਤੀ ਮੱਲ ਨੂੰ ਅੰਦਰ ਬੁਲਾਓ ਖਾੜੇ
ਸੋਹਣ ਸਿੰਘ ਜੀ,
ਮਿਹਨਤ ਕਰੀ ਜਾਂਦੇ, ਕਮੇਟੀ ਤੁਹਾਨੂੰ ਬਾਰ-ਬਾਰ ਕਾਲ ਕਰਾਉਂਦੀ ਹੈ, ਚੰਗਾ ਨਹੀਂ ਲੱਗਦਾ ਸਾਨੂੰ ਯਾਰ।
'ਚ।
ਸੋਹਣ ਸਿੰਘ ਸਾਨਾ ਗੁਰਦੀਪ ਸਿੰਘ ਚਤਰੱਥ, ਉਹਨਾਂ ਨੂੰ ਬੇਨਤੀ ਹੈ ਆਪਣਾ ਸਨਮਾਨ ਲੈਣ, ਜਿਨ੍ਹਾਂ ਵੱਲੋਂ ਗਿਆਰਾਂ ਸੌ ਰੁਪਈਆ।
ਬਈ ਲਾਈਟਾਂ ਦਾ ਪ੍ਰਬੰਧ ਨਹੀਂ, ਪ੍ਰਬੰਧਕਾਂ ਵੱਲੋਂ ਬੇਨਤੀ ਆ, ਤੁਹਾਡਾ ਟਾਈਮ ਕੱਟਿਆ ਜਾਣਾ ਬਾਅਦ ਚ ਨਾ ਕਿਉਂ।
ਸੋਹਣ ਸਿੰਘ ਜੀ ਚਤਰੱਥ ਸਾਹਿਬ।
ਆਜੋ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ, ਭੋਲਾ ਕਾਸ਼ਨੀ ਭੱਜ ਕੇ ਵਿੱਚ ਆਵੇ। ਗਣੇਸ਼ ਪਹਿਲਵਾਨ ਜੀ ਜਗਤਾਪ ਮਹਾਰਾਸ਼ਟਰ ਤੇ ਰਜਤ ਪਹਿਲਵਾਨ ਜੀ ਦਿੱਲੀ ਖਾੜਾ, ਸਤੀਸ਼ ਪਹਿਲਵਾਨ ਜੀ ਆਲਮਗੀਰ।
ਆ ਵੀ ਗਣੇਸ਼
ਸਿੱਧੀ ਚ ਭੇਜ ਯਾਰ।
ਜਗਤਾਪ ਮਹਾਰਾਸ਼ਟਰ ਤੇ ਰਜਤ ਮਠੇਲੀ ਪਹਿਲਵਾਨ, ਇਹ ਵੀ ਖਾੜੇ 'ਚ ਆ ਜਾਓ ਯਾਰ। ਵੱਡੇ ਅੱਠਾਂ ਪਹਿਲਵਾਨਾਂ ਦਾ ਗੇੜਾ ਲਵਾਤਾ, ਅੱਠ ਘੰਟੇ ਨਾ ਲਵਾ ਦਿਓ ਸਾਡੇ ਆ ਦਰਸ਼ਕ ਵੀਰ। ਹਜ਼ਾਰ ਹਜ਼ਾਰ ਦਾ ਪੈਟਰੋਲ ਫੂਕ ਕੇ ਸੌ ਸੌ ਕਿਲੋਮੀਟਰ ਤੋਂ ਸਾਡਾ ਛਿੰਝ ਮੇਲਾ ਦੇਖਣ ਲਈ ਆਏ ਹੈ।
ਆਓ ਤਾੜੀ ਮਾਰ ਦਿਓ ਜ਼ੋਰਦਾਰ
ਆ ਕੌਣ ਆ? ਆ ਅਮਨਾ ਬਾੜੋ ਵਾਲੀਆ, ਜਿਹਨੇ ਕੁਸ਼ਤੀ ਇਕਵੰਜਾ ਹਜ਼ਾਰ ਵਾਲੀ ਇਹ ਜਿੱਤ ਲਈ ਹੈ। ਅਸੀਂ ਧੰਨਵਾਦ ਕਰਦੇ ਹਾਂ ਸਵਰਗਵਾਸੀ ਵੀਰ ਸਿੰਘ ਜੀ ਉੱਪਲ ਪਰਿਵਾਰ ਵੱਲੋਂ ਇਹ ਕੁਸ਼ਤੀ ਸ਼ੁਰੂ।
ਸਵਰਗਵਾਸੀ ਵੀਰ ਸਿੰਘ ਸਵਰ।
ਬਾਈ ਖਾੜਾ ਖਾਲੀ ਹੋ ਗਿਆ।